ਅਸੀਂ ਫੈਕਟਰੀਆਂ ਲਾਈਆਂ ਵੀ ਆ ਪਿੰਡਾਂ 'ਚ। ਇਹ ਚਿੱਟਾ ਆਇਆ ਕਿੱਥੋਂ? ਇਹ ਜੇ ਤੁਸੀਂ ਕਹਿੰਦੇ ਹੋ ਅਫਗਾਨਿਸਤਾਨ ਤੋਂ ਆਉਂਦਾ, ਇਹ ਜੇ ਤੁਸੀਂ ਕਹਿੰਦੇ ਹੋ ਪਾਕਿਸਤਾਨ ਚੋਂ ਆਉਂਦਾ, ਪਰ ਫਿਰ ਤੁਹਾਡੀ ਜਿਹੜੀਆਂ ਫੋਰਸ ਨੇ, ਆਰਮ ਫੋਰਸ ਨੇ, ਉਹਨਾਂ ਦੇ ਪਿੱਠੇ 'ਚ ਐਡਾ ਦਮ ਨਹੀਂਗਾ ਵੀ ਜਾ ਕੇ ਉੱਥੇ ਸਰਜੀਕਲ ਸਟ੍ਰਾਈਕ ਕਰਨ ਜਿੱਥੋਂ ਚਿੱਟਾ ਆਉਂਦਾ। ਜੇ ਉੱਥੋਂ ਨਹੀਂ ਆਉਂਦਾ, ਫਿਰ ਤੁਸੀਂ ਆਪ ਪੈਦਾ ਕਰਦੇ ਹੋ। ਸਭ ਤੋਂ ਪਹਿਲਾਂ ਜੇ ਘਰ ਢਹਿਣਾ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਦਾ ਘਰ ਢਹਿਣਾ ਚਾਹੀਦਾ। ਚਿੱਟੇ ਦੀ ਉਹਦੀ ਜ਼ਿੰਮੇਵਾਰੀ ਆ। ਜਿਹੜੇ ਪਿੰਡਾਂ ਦੇ ਲੋਕ, ਜਿਨ੍ਹਾਂ ਦੇ ਲੱਤਾਂ 'ਚ ਗੋਲੀਆਂ ਮਾਰੀ ਜਾਂਦੀਆਂ, ਜਿਨ੍ਹਾਂ ਨੂੰ ਐਨਕਾਊਂਟਰ ਕਰਿਆ ਜਾਂਦਾ, ਜਿਨ੍ਹਾਂ ਤੇ ਝੂਠੇ ਪਰਚੇ ਦਰਜ ਹੁੰਦੇ ਆ, ਜਿਨ੍ਹਾਂ ਦੇ ਮਗਰ ਆਉਣ ਵਾਲਾ ਕੋਈ ਹੈ ਨਹੀਂ, ਉਹਨਾਂ ਨੂੰ ਇਨਸਾਫ ਕੌਣ ਦੇਊਗਾ, ਦੱਸੋ? ਲੋਕਤੰਤਰ ਕੀ ਹੈ? ਲੋਕਤੰਤਰ ਸਭ ਤੋਂ ਵੱਡੀ ਠੱਗੀ ਹੈ ਜੀ। ਵੋਟ ਰਾਜ ਸਭ ਤੋਂ ਵੱਡੀ ਠੱਗੀ ਹੈ ਵੀ ਤੁਸੀਂ ਚਲਾਕੀ ਨਾਲ, ਬੇਈਮਾਨੀ ਨਾਲ ਲੋਕਾਂ ਤੇ ਰਾਜ ਕਿਵੇਂ ਕਰਨਾ, ਉਹਨੂੰ ਲੋਕਤੰਤਰ ਕਹਿੰਦੇ ਆ। ਇਹਨੂੰ ਇਹ ਕਿਵੇਂ ਕਿ ਸਾਡੇ ਨਾਲ ਚਲਾਕੀ ਤੇ ਬੇਈਮਾਨੀ ਨਾਲ ਝੂਠੇ ਵਾਅਦੇ ਕਰਕੇ ਸਾਡੇ ਤੇ ਰਾਜ ਕਰਦੇ ਆ। ਜਿਹੜਾ ਕੋਈ ਗਰੀਬ ਬੰਦਾ ਚਿੱਟਾ ਵੇਚਦਾ ਫੜਿਆ ਗਿਆ ਜਾਂ ਖਾਂਦਾ ਫੜਿਆ ਗਿਆ, ਭਾਈ ਉਹਦਾ ਤੁਸੀਂ ਘਰ ਢਾਹ ਦਿੰਦੇ ਹੋ, ਮੰਨੀ ਗੱਲ, ਪਰ ਤੁਹਾਡੀ ਜ਼ਿੰਮੇਵਾਰੀ ਕੀ ਹੈ? ਕਾਨੂੰਨ ਦੀ ਜ਼ਿੰਮੇਵਾਰੀ ਕੀ ਹੈ? ਮੁੱਖ ਮੰਤਰੀ ਪੰਜਾਬ ਦੀ ਜ਼ਿੰਮੇਵਾਰੀ ਕੀ ਹੈ? ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਹੈ? ਇਹ ਚਿੱਟਾ ਸਾਡੇ ਪੰਜਾਬ 'ਚ ਆਇਆ ਕਿੱਥੋਂ? ਤੁਸੀਂ ਦੇਖਿਆ ਲਾਭ ਸਿੰਘ ਉਗੋਕੇ ਮੈਨੂੰ ਕਹਿ ਗਿਆ, ਮਾਰ ਮਾਰ ਲਫੇੜੇ ਤੈਨੂੰ ਅੰਦਰ ਕਰ ਦੂੰਗਾ। ਮੈਂ ਤੁਹਾਡੇ ਜਰੀਏ ਕਹਿਣਾ ਵੀ ਲਾਭ ਸਿਆਂ ਵੀ ਠੀਕ ਆ, ਮੈਂ ਤਾਂ ਤੇਰੇ ਅਹੁਦੇ ਦੀ ਇੱਜ਼ਤ ਕੀਤੀ, ਜੇ ਲਫੇੜੇ ਵਾਲੀ ਗੱਲ ਆ, ਕਦੇ ਆ ਜਾ ਕੱਪੜੇ ਲਾਹ ਕੇ, ਫਿਰ ਦੇਖਦੇ ਆ, ਬੰਨ੍ਹ ਮੇਰੇ ਨਾਲ ਘੋਲ, ਕੌਣ ਕਿਹਦੇ ਲਫੇੜੇ ਮਾਰਦਾ।
ਪਿਛਲੇ ਦਿਨੀਂ ਪਟਿਆਲਾ ਦੇ ਵਿੱਚ ਫੌਜ ਦੇ ਇੱਕ ਕਰਨਲ ਦੀ patiala police ਦੇ ਕੁਝ ਮੁਲਾਜ਼ਮਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਕਰਨਲ ਦੇ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਮੰਗਿਆ ਜਾਂਦਾ, ਪਰ ਇਨਸਾਫ ਨਾ ਮਿਲਦਾ ਦਿਖਾਈ ਦਿੰਦਾ। ਪਰ ਉਸ ਤੋਂ ਬਾਅਦ ਹੁਣ ਪਟਿਆਲਾ ਦੇ ਵਿੱਚ ਅੱਜ ਇੱਕ ਵੱਡੇ ਪੱਧਰ ਤੇ ਧਰਨਾ ਲਗਾਇਆ ਗਿਆ, ਜਿਸ ਦੇ ਵਿੱਚ ਵੱਖ-ਵੱਖ ਜਿਹੜੇ ਕਿ ਸਮਾਜ ਸੇਵੀ ਲੋਕ ਨੇ ਜਾਂ ਫਿਰ ਲੋਕਾਂ ਦੇ ਹੱਕ ਦੇ ਲਈ ਬੋਲਣ ਵਾਲੇ ਲੋਕ ਨੇ, ਉਹ ਆਉਂਦੇ ਨੇ। ਸੋ ਭਦੌੜ ਤੋਂ ਸਾਬਕਾ ਸਰਪੰਚ ਸਾਹਿਬ ਸੁਖਵਿੰਦਰ ਸਿੰਘ ਜੀ ਪਹੁੰਚੇ ਹੋਏ ਨੇ। ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਪਟਿਆਲਾ ਦੇ ਵਿੱਚ ਲਾਅ ਐਂਡ ਆਰਡਰ ਨੂੰ ਸਿੱਕੇ ਦੇ ਉੱਤੇ ਟੰਗਿਆ ਗਿਆ?
ਦੇਖੋ, ਲਾਅ ਐਂਡ ਆਰਡਰ ਦੀ ਤੁਸੀਂ ਗੱਲ ਕੀਤੀ ਆ ਤੇ ਸਰਕਾਰਾਂ ਕਹਿੰਦੀਆਂ ਵੀ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ। ਸੋ ਲੋਕਤੰਤਰ ਨਾਂ ਦੀ ਤਾਂ ਕੋਈ ਚੀਜ਼ ਹੈ ਨਹੀਂਗੀ। ਜਦੋਂ ਸਾਬਕਾ ਸੈਨਿਕਾਂ ਨੂੰ ਇਸ ਤਰ੍ਹਾਂ ਆ ਕੇ ਧਰਨਾ ਲਾ ਕੇ ਹੱਕ ਲੈਣੇ ਪੈਣ, ਫਿਰ ਕੋਈ ਲੋਕਤੰਤਰ ਹੈਗਾ? ਕਾਨੂੰਨ ਕਹਿੰਦਾ ਹੈਗਾ FIR, first information report, ਤੇ FIR ਲਿਖਾਉਣ ਵਾਸਤੇ ਸਾਨੂੰ ਏਡੇ ਏਡੇ ਧਰਨੇ ਲਾਉਣੇ ਪੈਣ, ਉਹ ਵੀ ਸਾਬਕਾ ਫੌਜੀਆਂ ਨੂੰ। ਤੁਸੀਂ ਫਿਰ ਇਹ ਕਾਨੂੰਨ ਦਾ ਰਾਜ ਕਿੱਥੇ ਆ? ਮੈਂ ਹਮੇਸ਼ਾ ਇਹ ਗੱਲ ਕਹੀ ਆ ਵੀ ਕਾਨੂੰਨ ਮੱਕੜੀ ਦਾ ਇੱਕ ਉਹ ਜਾਲ ਹੈ ਜਿਹ 'ਚ ਛੋਟੇ-ਮੋਟੇ ਜਿਹੜੇ ਲੋਕ ਨੇ ਜਾਂ ਕੀੜੇ ਮਕੌੜੇ ਫਸਦੇ ਨੇ ਤੇ ਵੱਡੇ ਜਾਨਵਰ ਇਸ ਨੂੰ ਪਾੜ ਕੇ ਲੰਘ ਜਾਂਦੇ ਆ। ਸਾਡੇ ਜਿਹੜੇ ਪਿੰਡਾਂ 'ਚ ਗਰੀਬ ਲੋਕ ਹੈ, ਉਹਨਾਂ ਵਾਸਤੇ ਕਾਨੂੰਨ ਹੈ, ਉਹਨਾਂ ਤੇ ਕਾਰਵਾਈਆਂ ਹੁੰਦੀਆਂ ਨੇ। ਸੋ ਇੱਕ ਕਰਨਲ ਤੇ ਸਿਟਿੰਗ ਕਰਨਲ ਆ, ਕੋਈ ਇਹ ਵੀ ਨਹੀਂ ਰਿਟਾਇਰ ਹੋ ਗਿਆ, ਤੇ ਉਸ ਨਾਲ ਤਸ਼ੱਦਦ ਹੋਇਆ ਤੇ ਐਡਾ ਵੱਡਾ ਧਰਨਾ ਲਾ ਕੇ ਅੱਜ ਸਾਨੂੰ ਇਨਸਾਫ ਲੈਣਾ ਪੈਂਦਾ। ਤੇ ਤੁਸੀਂ ਕਿਤੇ ਸੋਚ ਸਕਦੇ ਹੋ ਵੀ ਮੇਰੇ ਵਰਗੇ ਬੰਦੇ ਵੱਲ ਜਾਂ ਇਹਦੇ ਵੱਲ ਜਾਂ ਗਰੀਬ ਵੱਲ, ਜਿਹ ਚ ਪਿੰਡਾਂ ਨਾਲ ਕੋਈ ਬੰਦਾ ਤੁਰਦਾ ਨਹੀਂ ਜਾਂ ਜਿਹੜਾ ਪਟਿਆਲੇ ਤੱਕ ਕਿਰਾਇਆ ਨਹੀਂ ਆ ਕੇ ਲਾ ਸਕਦਾ, ਉਹ ਤੇ ਜਦੋਂ ਤਸ਼ੱਦਦ ਹੁੰਦਾ ਹੋਊਗਾ ਤਾਂ ਉਹਦੇ ਨਾਲ ਇਨਸਾਫ, ਉਹਨੂੰ ਇਨਸਾਫ ਕਿਵੇਂ ਮਿਲਦਾ ਹੋਊ?
ਇਹੀ ਗੱਲ ਆ ਨਾ ਵੀ ਆਮ ਬੰਦਾ ਕਿੱਥੇ ਇਨਸਾਫ ਦੀ ਸੋਚ ਸਕਦਾ, ਜਦੋਂ ਐਡੇ ਵੱਡੇ ਰੈਂਕ ਤੇ ਹੋਣ ਦੇ ਬਾਵਜੂਦ ਕਰਨਲ ਸਾਹਿਬ ਦੇ ਪਰਿਵਾਰ ਨੂੰ ਇੰਨਾ ਕੁਝ ਕਰਨਾ ਪੈ ਰਿਹਾ, ਇੰਨੇ ਵੱਡੇ ਲੈਵਲ ਤੇ ਧਰਨਾ ਲਾਉਣਾ ਪੈ ਰਿਹਾ।
ਕਾਨੂੰਨ ਕਹਿੰਦਾ ਹੈਗਾ ਵੀ ਤੁਸੀਂ ਰਿਪੋਰਟ ਲਿਖਾਓ, ਅਸੀਂ ਤੁਹਾਨੂੰ ਦੇਵਾਂਗੇ, ਇਨਸਾਫ ਦੇਵਾਂਗੇ। ਅੱਜ ਇਨਸਾਫ ਦਾ ਪੰਜਾਬ 'ਚ ਤਕਾਜ਼ਾ ਇਹ ਹੋ ਗਿਆ ਆਮ ਆਦਮੀ ਦੀ ਸਰਕਾਰ ਵਿੱਚ ਵੀ ਧਰਨੇ ਲਾ ਕੇ, ਮੁਜ਼ਾਹਰੇ ਕਰਕੇ ਤੁਸੀਂ ਹੱਕ ਲਓ। ਫਿਰ ਧਰਨਾ ਮੁਜ਼ਾਹਰਾ ਲਾ ਕੇ ਜੇ ਅਸੀਂ ਹੱਕ ਲਿਆ ਤਾਂ ਉਹ ਹੱਕ ਕਿੱਦਾਂ ਗਾ? ਫਿਰ ਉਹ ਤਾਂ ਅਸੀਂ ਤੁਹਾਡੀ ਜਿਹੜਾ ਗਲ ਨੱਪ ਕੇ, ਘੰਡੀ ਨੱਪ ਕੇ ਤੁਹਾਡੇ ਤੋਂ ਅਸੀਂ ਇਨਸਾਫ ਲੈ ਰਹੇ ਹਾਂ। ਫਿਰ ਉਹ ਕਾਨੂੰਨ ਦਾ ਰਾਜ ਕਿੱਥੇ ਰਹਿ ਗਿਆ? ਮੈਂ ਇਹੀ ਕਹਿਣਾ, ਤੁਸੀਂ ਆਹ ਦੇਖੋ, ਬੁਲਡੋਜ਼ਰਾਂ ਵਾਲੀ ਕਾਰਵਾਈ ਹੋਈ ਆ ਪਿੰਡਾਂ 'ਚ, ਹੋਈ ਆ ਨਾ?
ਜੀ।
ਮੈਂ ਕਹਿੰਦਾ ਜਿਹੜੇ ਲੋਕਾਂ ਤੇ ਹੋਈ ਆ, ਵਿਹੜਿਆਂ 'ਚ ਹੋਈ ਆ ਵੱਧ ਤੋਂ ਵੱਧ ਜਾ ਕੇ, ਜਿਹੜੇ ਲੋਕਾਂ ਦੇ ਘਰ ਢਾਏ ਗਏ, ਮੈਂ ਉਹ ਫੇਰ ਗੱਲ ਕਹਿਣਾ ਵੀ ਉਹ ਇਨਸਾਫ ਵਾਸਤੇ ਕੋਰਟਾਂ 'ਚ ਨਹੀਂ ਜਾ ਸਕਦੇ, ਵਕੀਲਾਂ ਦੀ ਫੀਸ ਨਹੀਂ ਦੇ ਸਕਦੇ। ਕੀ ਜਿਹੜਾ ਕੋਈ ਗਰੀਬ ਬੰਦਾ ਚਿੱਟਾ ਵੇਚਦਾ ਫੜਿਆ ਗਿਆ ਜਾਂ ਖਾਂਦਾ ਫੜਿਆ ਗਿਆ, ਭਾਈ ਉਹਦਾ ਤੁਸੀਂ ਘਰ ਢਾਹ ਦਿੰਦੇ ਹੋ, ਮੰਨੀ ਗੱਲ, ਪਰ ਤੁਹਾਡੀ ਜ਼ਿੰਮੇਵਾਰੀ ਕੀ ਹੈ? ਕਾਨੂੰਨ ਦੀ ਜ਼ਿੰਮੇਵਾਰੀ ਕੀ ਹੈ? ਮੁੱਖ ਮੰਤਰੀ ਪੰਜਾਬ ਦੀ ਜ਼ਿੰਮੇਵਾਰੀ ਕੀ ਹੈ? ਪੁਲਿਸ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਕੀ ਹੈ? ਇਹ ਚਿੱਟਾ ਸਾਡੇ ਪੰਜਾਬ 'ਚ ਆਇਆ ਕਿੱਥੋਂ? ਅਸੀਂ ਫੈਕਟਰੀਆਂ ਲਾਈਆਂ ਵੀਆਂ ਪਿੰਡਾਂ 'ਚ, ਇਹ ਚਿੱਟਾ ਆਇਆ ਕਿੱਥੋਂ? ਇਹ ਜੇ ਤੁਸੀਂ ਕਹਿੰਦੇ ਹੋ ਅਫਗਾਨਿਸਤਾਨ ਤੋਂ ਆਉਂਦਾ, ਇਹ ਜੇ ਤੁਸੀਂ ਕਹਿੰਦੇ ਹੋ ਪਾਕਿਸਤਾਨ ਚੋਂ ਆਉਂਦਾ, ਪਰ ਫਿਰ ਤੁਹਾਡੀ ਜਿਹੜੀਆਂ ਫੋਰਸ ਨੇ, ਆਰਮ ਫੋਰਸ ਨੇ, ਉਹਨਾਂ ਦੇ ਪਿੱਠੇ 'ਚ ਐਡਾ ਦਮ ਨਹੀਂਗਾ ਵੀ ਜਾ ਕੇ ਉੱਥੇ ਸਰਜੀਕਲ ਸਟ੍ਰਾਈਕ ਕਰਨ ਜਿੱਥੋਂ ਚਿੱਟਾ ਆਉਂਦਾ। ਜੇ ਉੱਥੋਂ ਨਹੀਂ ਆਉਂਦਾ, ਫਿਰ ਤੁਸੀਂ ਆਪ ਪੈਦਾ ਕਰਦੇ ਹੋ। ਸਭ ਤੋਂ ਪਹਿਲਾਂ ਜੇ ਘਰ ਢਹਿਣਾ ਚਾਹੀਦਾ, ਪੰਜਾਬ ਦੇ ਮੁੱਖ ਮੰਤਰੀ ਦਾ ਘਰ ਢਹਿਣਾ ਚਾਹੀਦਾ। ਚਿੱਟੇ ਦੀ ਉਹਦੀ ਜ਼ਿੰਮੇਵਾਰੀ ਹੈ। ਪੰਜਾਬ ਦੀ 3 ਕਰੋੜ ਲੋਕਾਂ ਨੇ ਉਹਨੂੰ ਜ਼ਿੰਮੇਵਾਰੀ ਦਿੱਤੀ ਹੈ। ਇੱਥੇ ਚਿੱਟਾ ਆਇਆ ਕਿੱਥੋਂ? ਮੈਂ ਬਣਾਉਣਾ ਚਿੱਟਾ? ਇਹ ਬੰਦਾ ਬਣਾਉਣ ਜਾਣਦਾ ਚਿੱਟਾ? ਤੁਸੀਂ ਕਿੱਥੋਂ ਜਿਹੜਾ ਡਿਲੀਵਰ ਕਿੱਥੋਂ ਕੀਤਾ? ਪਿੰਡਾਂ 'ਚ, ਸਾਡੇ ਆਮ ਲੋਕਾਂ 'ਚ। ਚਿੱਟਾ, ਇਹ ਕਹਿੰਦੇ ਆ ਨਾ ਯੁੱਧ ਨਸ਼ਿਆਂ ਵਿਰੁੱਧ, ਮੈਂ ਕਹਿੰਦਾ ਚਿੱਟਾ ਯੁੱਧ ਆ ਸਿੱਖ ਕੌਮ ਦੇ ਖਿਲਾਫ, ਸਾਡੀ ਨੌਜਵਾਨੀ ਦੇ ਖਿਲਾਫ ਚਿੱਟਾ ਇੱਕ ਪ੍ਰੋਕਸੀ ਵਾਰ ਹੈ। ਸਾਡੇ ਨੌਜਵਾਨ ਪੱਗਾਂ ਵਾਲੇ ਹਮੇਸ਼ਾ ਇਨਸਾਫ ਵਾਸਤੇ ਉੱਠਦੇ ਆ ਤੇ ਉਹ ਅਸੀਂ ਮੁਕਾਇਆ ਤਾਂ ਮੁੱਕਿਆ ਨਹੀਂ।
ਨਹੀਂ, ਪਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਸਪਲਾਈ ਕਰ ਰਹੇ ਨੇ, ਨੌਜਵਾਨਾਂ ਨੂੰ, ਨਵੇਂ ਮੁੰਡਿਆਂ ਨੂੰ ਨਸ਼ੇ ਦੇ ਉੱਤੇ ਲਾ ਰਹੇ ਨੇ, ਉਹਨਾਂ ਨੂੰ ਰੋਕਣਾ ਤਾਂ ਬਣਦਾ ਨਾ। ਇਸ ਪੱਖ ਤੋਂ ਤਾਂ ਇਸ ਕਾਰਵਾਈ ਨੂੰ ਸਹੀ ਦੇਖਦੇ ਹੋ?
ਤੁਸੀਂ ਉੱਪਰਲੀ ਟਾਹਣੀ ਫੜੋਗੇ ਕਿ ਜੜ ਫੜੋਗੇ? ਜੜ ਤੋਂ ਕਿਉਂ ਨਹੀਂ ਚੱਲਦੇ? ਸਾਡੇ ਨੌਜਵਾਨ ਠੀਕ ਆ, ਗਰੀਬ ਬੰਦੇ ਨੂੰ ਹੁੰਦਾ ਵੀ ਮੈਂ ਕਿਵੇਂ ਅਮੀਰ ਹੋਵਾਂ, ਸ਼ਾਇਦ ਉਹ ਗਲਤ ਰਾਹ ਵੱਲ ਤੁਰ ਪਿਆ ਵੀ ਮੈਂ ਨਸ਼ੇ ਵੇਚ ਕੇ ਛੇਤੀ ਅਮੀਰ ਹੋ ਜਾਊਂਗਾ, ਪਰ ਜ਼ਿੰਮੇਵਾਰੀ ਕੌਣ ਲਊਗਾ? ਪੰਜਾਬ ਦਾ ਜਿਹੜਾ ਪੁਲਿਸ ਦਾ ਮੁਖੀ ਆ ਉਹ ਜ਼ਿੰਮੇਵਾਰੀ ਲਵੇ, ਸੀਐਮ ਪੰਜਾਬ ਜ਼ਿੰਮੇਵਾਰੀ ਲਵੇ, ਉਹਨਾਂ ਦੇ ਘਰ ਢਹਿਣੇ ਚਾਹੀਦੇ ਆ ਸਭ ਤੋਂ ਪਹਿਲਾਂ। ਤੁਸੀਂ ਨਹੀਂ ਜ਼ਿੰਮੇਵਾਰ। ਪੰਜਾਬ 'ਚ ਚਿੱਟਾ ਆਇਆ ਕਿੱਥੋਂ? ਜਾਂ ਤਾਂ ਕਹਿ ਦੋ ਵੀ ਆਹ ਲੀਡਰ ਬਣਾ ਰਿਹਾ, ਉੱਥੇ ਜਾ ਕੇ ਤੁਸੀਂ ਅਟੈਕ ਕਰੋ।
ਪਰ ਜਦੋਂ ਪਰਮਿੰਦਰ ਝੋਟੇ ਹੋਰੀ ਜਾਂ ਫਿਰ ਹੋਰ ਨੌਜਵਾਨ ਇਸ ਤਰ੍ਹਾਂ ਦੀ ਗੱਲ ਕਰਦੇ ਨੇ ਕਿ ਜਿਹੜੇ ਚਿੱਟਾ ਵੇਚਦੇ ਨੇ ਉਹਨਾਂ ਦੇ ਘਰੇ ਜਾ ਕੇ ਰੋਕਣ ਦੀ ਗੱਲ ਕਰਦੇ ਨੇ, ਤਾਂ ਉਹ ਥੋੜਾ ਬਹੁਤਾ ਉਹਨਾਂ ਦੇ ਵਿੱਚ ਡਿਸਪਿਊਟ ਵੀ ਹੁੰਦਾ, ਤਾਂ ਉਹਨਾਂ ਦੇ ਉੱਤੇ ਪਰਚੇ ਹੋ ਜਾਂਦੇ ਨੇ।
ਮੈਂ ਤਾਂ ਕਹਿਣਾ ਵੀ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਆ। ਕਾਨੂੰਨ ਜਿਹੜਾ ਇਹ ਆਰਮ ਫੋਰਸ ਹੈ, ਜਿਹੜੀ ਆਪਾਂ ਪੁਲਿਸ ਫੋਰਸ ਹੈ, ਇਹ ਕਾਸ ਵਾਸਤੇ ਬਣਾਈ ਆ ਸੰਵਿਧਾਨ ਨੇ? ਇਹ ਬਣਾਈ ਆ ਵੀ ਤੁਸੀਂ ਕਾਨੂੰਨ ਦਾ ਰਾਜ ਪੈਦਾ ਕਰਨਾ, ਤੁਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਨੀ ਆ, ਇਹ ਵਾਸਤੇ ਬਣਾਈ ਆ ਨਾ। ਪਰ ਅੱਜ ਪੁਲਿਸ ਦਾ ਰੋਲ ਕੀ ਰਹਿ ਗਿਆ? ਅੱਜ ਪੁਲਿਸ ਦਾ ਰੋਲ ਰਹਿ ਗਿਆ ਵੀ ਰਾਜਨੀਤਿਕ ਬੰਦਿਆਂ ਦੀ ਰਾਖੀ ਕਰਨੀ, ਉਹਨਾਂ ਦੇ ਭ੍ਰਿਸ਼ਟ ਸਿਸਟਮ ਨੂੰ ਕਿਵੇਂ ਅੱਗੇ ਵਧਾਉਣਾ, ਕੱਲਾ ਇਹ ਰੋਲ ਰਹਿ ਗਿਆ ਪੁਲਿਸ ਦਾ। ਹੋਰ ਦੱਸੋ, ਜਾਂ ਗਨਮੈਨ ਰਾਜਨੀਤਿਕ ਲੋਕਾਂ ਕੋਲੇ ਨੇ ਜਾਂ ਐਮਪੀਆਂ ਕੋਲੇ ਨੇ। ਆ ਕੇਜਰੀਵਾਲ ਆ ਕੇ ਗਨਮੈਨ ਲੈ ਨਹੀਂ ਰਿਹਾ? ਮੈਨੂੰ ਦੱਸਣ ਜਿੰਨੇ ਵੀ ਪੋਲੀਟੀਸ਼ੀਅਨ ਹੈ, ਤੁਸੀਂ ਜਿਹੜੇ ਗਨਮੈਨ ਲੈਂਦੇ ਹੋ, ਸੁਰੱਖਿਆ ਪੰਜਾਬ ਪੁਲਿਸ ਦੀ ਲੈਂਦੇ ਹੋ, ਕਿਉਂ ਲੈਂਦੇ ਹੋ? ਕਿਹੜਾ ਰੀਜ਼ਨ ਆ? ਕੀ ਤੁਹਾਨੂੰ ਆਪਣੇ ਸਿਵਲੀਅਨਾਂ ਤੋਂ ਖਤਰਾ ਹੈਗਾ? ਇਹੀ ਦੱਸ ਕੇ ਲੈਂਦੇ ਨਾ ਵੀ ਸਾਨੂੰ ਲੋਕਾਂ ਤੋਂ ਖਤਰਾ। ਜੇ ਸਾਡੇ ਤੋਂ ਤੁਹਾਨੂੰ ਖਤਰਾ ਹੋ ਗਿਆ, ਫਿਰ ਤੁਸੀਂ ਸਾਡੇ ਲੀਡਰ ਕਿਵੇਂ ਹੋਏ? ਤੁਹਾਨੂੰ ਖਤਰਾ ਹੋਣਾ ਚਾਹੀਦਾ ਕਿਸੇ ਵਿਦੇਸ਼ੀ ਏਜੰਟ ਤੋਂ, ਤੁਹਾਨੂੰ ਖਤਰਾ ਹੋਣਾ ਚਾਹੀਦਾ ਕਿਸੇ ਵਿਦੇਸ਼ੀ ਗੈਂਗਸਟਰ ਤੋਂ। ਜੇ ਤੁਹਾਨੂੰ ਸਾਡੇ ਲੋਕਾਂ ਤੋਂ ਹੀ ਖਤਰਾ, ਫਿਰ ਇਹ ਪੁਲਿਸ ਪ੍ਰਸ਼ਾਸਨ ਕੱਲੀ ਉਹਨਾਂ ਨੂੰ ਪ੍ਰੋਟੈਕਟ ਕਰਦੀ ਆ, ਫਿਰ ਇਹ ਸਾਡੇ ਵਾਸਤੇ ਨਹੀਂ, ਇਹਨੇ ਇਨਸਾਫ ਦਾ ਰਾਜ ਪੈਦਾ ਨਹੀਂ ਕਰਨਾ। ਆ ਕਰਨਲ ਸਾਹਿਬ ਦੇ ਮਗਰ ਹਜ਼ਾਰਾਂ ਬੰਦੇ ਆ ਗਏ, ਇਨਸਾਫ ਮਿਲ ਜੂਗਾ। ਮੈਂ ਵੀ ਆਇਆ, ਕਿਉਂਕਿ ਅਸੀਂ ਭੇਦਭਾਵ ਨਹੀਂ ਕਰਦੇ ਵੱਡੇ ਬੰਦੇ 'ਚ, ਛੋਟੇ ਬੰਦੇ 'ਚ। ਜਿਹੜੇ ਪਿੰਡਾਂ ਦੇ ਲੋਕ, ਜਿਨ੍ਹਾਂ ਦੇ ਲੱਤਾਂ 'ਚ ਗੋਲੀਆਂ ਮਾਰੀ ਜਾਂਦੀਆਂ, ਜਿਨ੍ਹਾਂ ਨੂੰ ਐਨਕਾਊਂਟਰ ਕਰਿਆ ਜਾਂਦਾ, ਜਿਨ੍ਹਾਂ ਤੇ ਝੂਠੇ ਪਰਚੇ ਦਰਜ ਹੁੰਦੇ ਆ, ਜਿਨ੍ਹਾਂ ਦੇ ਮਗਰ ਆਉਣ ਵਾਲਾ ਕੋਈ ਹੈ ਨਹੀਂ, ਉਹਨਾਂ ਨੂੰ ਇਨਸਾਫ ਕੌਣ ਦੇਊਗਾ, ਦੱਸੋ?
ਆਮ ਬੰਦਾ ਇਨਸਾਫ ਦੀ ਕਿੱਥੋਂ ਮਤਲਬ ਉਮੀਦ ਕਰ ਸਕਦਾ ਹੈ? ਬਾਈ ਜੀ, ਜਿਸ ਤਰ੍ਹਾਂ ਇਹ ਘਟਨਾ ਵਾਪਰੀ ਹੈ, ਕੱਲ ਜਿਹੜਾ ਕਿਸਾਨਾਂ ਦਾ ਧਰਨਾ ਵੀ ਹੈ ਜਿਹੜਾ ਉਹ ਵੀ ਉਠਾਇਆ ਗਿਆ ਹੈ, ਤੇ ਇਸ ਤਰ੍ਹਾਂ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਜੈ ਜਵਾਨ ਜੈ ਕਿਸਾਨ ਦਾ ਨਾਰਾ ਅਸੀਂ ਆਮ ਟਰਾਲੀਆਂ ਤੇ ਲਿਖਾਉਂਦੇ ਸੀ, ਆਮ ਬੰਦੇ ਦੀ ਜ਼ੁਬਾਨ ਤੇ ਹੁੰਦਾ ਸੀ, ਪਰ ਅੱਜ ਜ਼ੁਬਾਨ ਵੀ ਕੁੱਟ ਰਿਹਾ ਹੈ, ਕਿਸਾਨ ਵੀ ਕੁੱਟ ਰਿਹਾ ਹੈ, ਕਿਵੇਂ ਦੇਖਦੇ ਹੋ?
ਅਸੀਂ ਕਿਸਾਨ ਕੁੱਟੇ ਗਏ, ਸਾਨੂੰ ਗੁਰੂ ਸਾਹਿਬ ਨੇ ਬਖਸ਼ੇ ਸੀ ਸ਼ਸਤਰ, ਸਾਡੇ ਹੱਥ 'ਚ ਸ਼ਸਤਰ ਫੜਾਏ ਸੀ, ਪਰ ਸਮੇਂ ਦੀਆਂ ਸਰਕਾਰਾਂ ਨੇ ਕਹਿਤਾ ਵੀ ਸ਼ਸਤਰ ਤੁਹਾਡੇ ਵਾਸਤੇ ਵਰਜਿਤ ਹੈ। ਨਾ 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 ਨਾ, ਤੁਸੀਂ ਸ਼ਸਤਰ ਨੂੰ ਨਹੀਂ ਹੱਥ ਪਾ ਸਕਦੇ। ਇੱਕ ਆਰਮ ਫੋਰਸ ਸ਼ਸਤਰ ਟੰਗ ਸਕਦੀ ਹੈ, ਇੱਕ ਪੁਲਿਸ ਸ਼ਸਤਰ ਟੰਗ ਸਕਦਾ, ਗੁਰੂ ਦਾ ਸਿੰਘ ਸ਼ਸਤਰ ਨੂੰ ਟੰਗ ਨਹੀਂ ਸਕਦਾ। ਸੋ ਦੱਸੋ ਹੁਣ ਅਸੀਂ ਇਨਸਾਫ ਕਿਵੇਂ ਲਈਏ? ਕਿਸਾਨਾਂ ਨੇ ਤਾਂ ਡਾਂਗਾਂ ਹੀ ਖਾਣੀਆਂ। ਮੇਰੇ ਵਰਗੇ ਨੌਜਵਾਨ 84 ਚ ਭਟਕ ਗਏ, ਆ ਗਏ ਹਥਿਆਰਬੰਦ ਸੰਘਰਸ਼ 'ਚ ਤੇ ਸਾਡਾ ਨੁਕਸਾਨ ਹੋ ਗਿਆ। ਸਾਡੇ ਬਜ਼ੁਰਗਾਂ ਨੇ ਕਿਹਾ ਵੀ ਨਹੀਂ, ਸ਼ਾਂਤੀ ਦੀ ਗੱਲ ਕਰਨੀ ਆ, ਫਿਰ ਸਾਡੇ ਕਿਸਾਨ ਝੰਡੇ ਲੈ ਕੇ ਬੈਠ ਗਏ, ਫਿਰ ਸਾਡੇ ਕਿਸਾਨਾਂ ਦੇ ਬੈਠਿਆਂ ਤੇ ਡਾਂਗਾਂ। ਇਹ ਜਿਹੜੀ ਸਾਬਕਾ ਸੈਨਿਕ ਆ, ਤੁਸੀਂ ਤਾਂ ਆਪਦਾ ਰੰਗ ਦਿਖਾਓ, ਤੁਹਾਡੇ ਵੱਲ ਸਾਰਾ ਪੰਜਾਬ ਦੇਖ ਰਿਹਾ। ਨਹੀਂ ਤਾਂ ਪੁਲਿਸ ਨੇ ਪੈਰਾਂ 'ਚ ਮਾਰ ਕੇ ਗੋਲੀਆਂ ਨੌਜਵਾਨਾਂ ਦਾ ਐਨਕਾਊਂਟਰ ਸ਼ੁਰੂ ਕੀਤਾ ਵਾ ਸੀ। ਐਨਕਾਊਂਟਰ ਕਰਦੇ ਨੇ ਤਾਂ ਇਹਨਾਂ ਨੂੰ ਪ੍ਰਮੋਸ਼ਨਾਂ ਮਿਲਦੀਆਂ, 10-10 ਲੱਖ ਰੁਪਈਆ ਮਿਲਦੇ ਆ। ਤੇ ਸਿੱਖ ਤਾਂ ਕਦੇ ਆਰੇ ਤੇ ਕਦੇ ਰੰਬੀ ਤੇ, ਠੀਕ ਹੈ। ਸਾਡਾ ਤਾਂ ਇਹ ਇਤਿਹਾਸ ਹੈ ਚਰਖੜੀਆਂ ਤੇ ਚੜ੍ਹਨ ਦਾ। ਸਾਡੀਆਂ ਛਾਤੀਆਂ ਖੁੱਲੀਆਂ ਨੇ, ਅਸੀਂ ਬੋਲੇ ਆ ਆਪਦੇ ਲੋਕਾਂ ਵਾਸਤੇ, ਬੋਲਦੇ ਰਹਾਂਗੇ, ਹੱਕਾਂ ਦੀ ਗੱਲ ਕਰਦੇ ਰਹਾਂਗੇ। ਤੁਸੀਂ ਸਾਨੂੰ ਗੋਲੀ ਮਾਰ ਕੇ ਚੁੱਪ ਕਰਾ ਸਕਦੇ ਹੋ, ਅਸੀਂ ਤੁਹਾਡੇ ਗੁਲਾਮ ਹੈ। ਸਾਡੇ ਕੋਲ ਕੋਈ ਇਹੋ ਜਿਹੀ ਪਾਵਰ ਹੈ ਨਹੀਂ ਵੀ ਅਸੀਂ ਐਡੀਆਂ ਵੱਡੀਆਂ ਸਟੇਟਾਂ ਦਾ, ਸਰਕਾਰਾਂ ਦਾ ਮੁਕਾਬਲਾ ਕਰ ਸਕੀਏ। ਬਸ ਇਹੀ ਗੱਲ ਹੈ।
ਬਾਈ ਜੀ, ਜਿਸ ਤਰ੍ਹਾਂ ਕਰਨਲ ਸਾਹਿਬ ਦੇ ਪਰਿਵਾਰ ਦਾ ਜਦੋਂ ਅਸੀਂ ਇੰਟਰਵਿਊ ਕਰਨ ਗਏ ਆ, ਉਹਨਾਂ ਦੀ ਪਤਨੀ ਨੇ ਦੱਸਿਆ ਕਿ ਕਰਨਲ ਸਾਹਿਬ ਨੂੰ ਵੀ ਇਹ ਗੱਲ ਕਹੀ ਕਿ ਇੱਕ ਐਨਕਾਊਂਟਰ ਕਰਕੇ ਆਏ ਆ ਤੇ ਦੂਜਾ ਕਰਨ ਲੱਗੇ ਆ, ਜੇ ਸਵੇਰੇ ਤੁਸੀਂ ਬਚ ਗਏ ਤਾਂ ਆਪਣਾ I card ਵਾਪਸ ਲੈ ਜਾਓ। ਜਦੋਂ ਉਹਨਾਂ ਦਾ I card ਖੋਇਆ ਗਿਆ।
ਉਹ ਜਿਹੜੇ ਚਾਰ ਬੰਦੇ ਸੀਗੇ SHO, ਸਾਡਾ ਨਿੱਜੀ ਉਹਨਾਂ ਨਾਲ ਕੋਈ ਨਹੀਂਗਾ। ਅਸੀਂ ਤਾਂ ਲੜ ਰਹੇ ਹਾਂ ਸਿਸਟਮ ਦੇ ਖਿਲਾਫ ਵੀ ਜਿਹੜਾ ਇਹ ਸਿਸਟਮ ਹੈ ਪੈਦਾ ਕਿਹਨੇ ਕੀਤਾ, ਇਹਨਾਂ ਨੂੰ ਛੂਟਾਂ ਕਿਹਨੇ ਦਿੱਤੀਆਂ। ਇੱਕ MLA ਭਰੀ ਸਭਾ ਚ ਆ ਕੇ ਮੈਨੂੰ ਕਹੇ ਵੀ ਮਾਰ ਮਾਰ ਲਫੇੜੇ ਤੇਰੇ ਅੰਦਰ ਕਰ ਦੂੰਗਾ, ਉਹਨੂੰ ਹਿੰਮਤ ਕਿੱਥੋਂ ਮਿਲੀ? ਉਹ ਦਿੰਦੀ ਆ ਸਰਕਾਰ ਪਾਵਰ। ਉਹ ਸਰਕਾਰ ਫਿਰ ਪੁਲਿਸ ਨੂੰ ਆਦੇਸ਼ ਦਿੰਦੀ ਹੈ ਵੀ ਇਹਨਾਂ ਨੂੰ ਨਜਾਇਜ਼ ਕੰਮ ਕਰਨ ਦਿਓ। ਜਦੋਂ ਉਹ ਪਾਵਰ ਮਿਲ ਜਾਂਦੀ ਆ, ਫਿਰ ਚਾਹੇ DSP ਨਾਲ ਖੜਾ ਹੋਵੇ, ਫਿਰ ਚਾਹੇ ਕੋਈ ਨਾਲ ਖੜਾ ਹੋਵੇ। ਤੁਸੀਂ ਦੇਖਿਆ ਲਾਭ ਸਿੰਘ ਉਗੋਕੇ ਮੈਨੂੰ ਕਹਿ ਗਿਆ, ਮਾਰ ਮਾਰ ਲਫੇੜੇ ਤੈਨੂੰ ਅੰਦਰ ਕਰ ਦੂੰਗਾ। ਮੈਂ ਤੁਹਾਡੇ ਜਰੀਏ ਕਹਿਣਾ ਵੀ ਲਾਭ ਸਿਆਂ ਵੀ ਠੀਕ ਆ, ਮੈਂ ਤਾਂ ਤੇਰੇ ਅਹੁਦੇ ਦੀ ਇੱਜ਼ਤ ਕੀਤੀ, ਜੇ ਲਫੇੜੇ ਵਾਲੀ ਗੱਲ ਆ, ਕਦੇ ਆ ਜਾ ਕੱਪੜੇ ਲਾਹ ਕੇ, ਫਿਰ ਦੇਖਦੇ ਆ, ਬੰਨ੍ਹ ਮੇਰੇ ਨਾਲ ਘੋਲ, ਕੌਣ ਕਿਹਦੇ ਲਫੇੜੇ ਮਾਰਦਾ। ਉਹ ਇਹ ਜਿਹੜੇ ਲੋਕ ਨਾ, ਇਹ ਲੋਕ ਸਾਡੇ ਕਲਯੁੱਗ ਦਾ ਟਾਈਮ ਆ ਨਾ, ਤੇ ਸਾਨੂੰ ਵੀ ਪਾਪ ਲੱਗਿਆ। ਪੰਜਾਬ ਦੇ ਲੋਕਾਂ ਨੂੰ, ਦੇਸ਼ ਨੂੰ ਪਾਪ ਨਹੀਂ ਲੱਗਦਾ। ਇਹ ਪਾਪ ਸਾਡੇ ਸਿਰਾਂ ਤੇ ਆ ਕੇ ਬਹਿ ਗਿਆ ਆਮ ਆਦਮੀ। ਸੋ ਇਹ ਤੋਂ ਛੁਟਕਾਰਾ ਕਿਵੇਂ ਪਾਉਣਾ? ਲੋਕ ਤੜਫ ਰਹੇ ਨੇ, ਲੋਕ ਤੜਫ ਰਹੇ ਨੇ, ਲੋਕਾਂ ਦੀ ਵੀ ਜ਼ਿੰਮੇਵਾਰੀ ਹੈ। ਬਦਲਾ, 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 ਵੀ ਬਦਲਾ ਇਸ ਤਰ੍ਹਾਂ ਕਿਵੇਂ ਹੋ ਜਾਊਗਾ ਜੀ? ਦੱਸੋ। ਇੱਕ ਤਹਿਸੀਲ ਤੋਂ ਸਬ ਤਹਿਸੀਲ ਬਣਦੀ ਆ, ਫਿਰ ਡਿਸਟ੍ਰਿਕਟ ਬਣਦੀ ਆ, ਸਟੇਜ ਬਾਈ ਸਟੇਜ ਸਾਰਾ ਸਿਸਟਮ ਹੈ। ਅੱਜ ਇੱਕ ਮੇਰੇ, ਜੇ ਮੈਂ ਕਹਾਂ ਵੀ ਮੇਰਾ ਰੂਰਲ ਏਰੀਆ, ਇਹਨੂੰ ਭਾਈ ਚੰਡੀਗੜ੍ਹ ਦਾ ਰੁਤਬਾ ਦੇ ਦਿਓ, ਕਿਵੇਂ ਹੋ ਸਕਦਾ? ਨਹੀਂ ਹੋ ਸਕਦਾ ਨਾ। ਸੋ ਇਹ ਹਜੇ ਵੋਟ ਪਾਉਣੀ ਸ਼ਾਇਦ ਮੈਨੂੰ ਵੀ ਨਹੀਂ ਆਈ। ਹਜੇ ਸਾਨੂੰ ਬਹੁਤ ਸਮਾਂ ਲੱਗਣਾ ਵੀ ਆਪਣੀ ਵੋਟ ਦਾ ਇਸਤੇਮਾਲ ਅਸੀਂ ਕਿਵੇਂ ਕਰੀਏ। ਸੋ ਵੋਟ ਇੱਕ ਇਹੋ ਜਿਹੀ ਚੀਜ਼ ਹੈ। ਲੋਕਤੰਤਰ ਕੀ ਹੈ? ਲੋਕਤੰਤਰ ਸਭ ਤੋਂ ਵੱਡੀ ਠੱਗੀ ਹੈ।
ਜੀ।
ਵੋਟ ਰਾਜ ਸਭ ਤੋਂ ਵੱਡੀ ਠੱਗੀ ਹੈ ਵੀ ਤੁਸੀਂ ਚਲਾਕੀ ਨਾਲ, ਬੇਈਮਾਨੀ ਨਾਲ ਲੋਕਾਂ ਤੇ ਰਾਜ ਕਿਵੇਂ ਕਰ ਰਹੇ ਹੋ, ਉਹਨੂੰ ਲੋਕਤੰਤਰ ਕਹਿੰਦੇ ਆ।
ਜੀ, ਅੱਛਾ।
ਇਹਨੂੰ ਇਹ ਕਿਵੇਂ ਕਿ ਸਾਡੇ ਨਾਲ ਚਲਾਕੀ ਤੇ ਬੇਈਮਾਨੀ ਨਾਲ ਝੂਠੇ ਵਾਅਦੇ ਕਰਕੇ ਸਾਡੇ ਤੇ ਰਾਜ ਕਰਦੇ ਆ, ਇਹ ਲੋਕਤੰਤਰ ਚ ਹੋਣਾ ਚਾਹੀਦਾ।
ਲੋਕਤੰਤਰ ਤਾਂ ਪਰ ਲੋਕਾਂ ਦਾ ਰਾਜ ਹੁੰਦਾ ਨਾ।
ਲੋਕਾਂ ਦਾ ਰਾਜ ਦੇਖ ਲਓ, ਲੋਕ ਤਾਂ ਸੜਕਾਂ ਤੇ ਬੈਠੇ ਨੇ। ਹੁਣ ਤਾਂ ਇੰਤਹਾ ਹੋ ਗਈ ਜ਼ੁਲਮ ਦੀ। ਫੌਜ ਨੂੰ ਜਿਹਨੂੰ ਸਭ ਤੋਂ ਤਗੜਾ ਸਮਝਦੇ ਸੀਗੇ ਤੇ ਉਹਨਾਂ ਨਾਲ ਜੇ ਇਹ ਹਾਲ ਹੋ ਰਿਹਾ, ਫਿਰ ਦੇਖ ਲਓ ਕਾਨੂੰਨ ਦਾ ਰਾਜ ਕਿੱਥੇ ਆ, ਡਰ ਭੈ ਕਿੱਥੇ ਰਹਿ ਗਿਆ। ਮੈਂ ਦੇਖੇ ਨੇ ਐਨਕਾਊਂਟਰ, ਦੇਖੇ ਨੇ ਵੱਡੇ ਵੱਡੇ। ਦੇਖੋ, ਅਸੀਂ ਬੜੇ ਛੋਟੇ ਸੀਗੇ, ਠੀਕ ਹੈ, ਮੈਂ ਦੱਸਿਆ ਨਾ, ਮੈਂ ਪਾਨਾਗੜ੍ਹ ਰਹਿੰਦਾ ਸੀ, ਉੱਥੇ ਕੇਵਲ ਸਿੰਘ ਸਰਾਭੇ ਦਾ ਐਨਕਾਊਂਟਰ ਕੀਤਾ ਸੀ ਤੇ ਉਹਦੇ ਨਾਲ ਕੋਈ ਜਿਹੜੇ ਹੋਟਲ ਦੇ ਮਿਸਤਰੀ ਜਾਂ ਕਾਮੇ ਸੀ, ਉਹਨਾਂ ਨੂੰ ਵੀ ਪੰਜਾਬ ਪੁਲਿਸ ਮਾਰ ਕੇ ਚੱਕ ਲਿਆਈ ਸੀ ਇੱਥੇ। ਮੇਰੇ ਫਾਦਰ ਸਾਹਿਬ ਹੋਰੀਂ ਚੱਕ ਲਏ ਸੀ। ਸਾਡਾ ਕਸੂਰ ਸਿਰਫ ਇਹ ਇੰਨਾ ਸੀ ਵੀ ਸਾਡੇ ਹੋਟਲ ਤੇ ਆ ਕੇ ਉਹ ਰਹਿ ਰਹੇ ਸੀ। ਸੋ ਮੈਂ ਸਾਡੀਆਂ ਇਹ ਭੁੱਲ ਜਾਣ। ਅਮਿਤ ਸ਼ਾਹ ਕੀ ਕਹਿ ਰਿਹਾ ਜੀ ਤੁਹਾਡੇ, ਇਹ ਆਹ ਅੱਜ ਦੁਨੀਆ ਦੀ ਸਭ ਤੋਂ ਵੱਡੀ ਜਿਹੜੀ ਲੋਕਤੰਤਰ ਦਾ ਮੰਦਿਰ ਆ, ਉੱਥੇ ਕੀ ਕਹਿ ਰਿਹਾ ਵੀ ਅਸੀਂ ਡਿਬਰੂਗੜ੍ਹ ਭੇਜਤਾ ਉਹਨੂੰ ਗ੍ਰੰਥ ਸਾਹਿਬ ਪੜ੍ਹਨ ਲਈ। ਤੈਨੂੰ ਸ਼ਰਮ ਨਹੀਂ ਆਈ ਅਮਿਤ ਸ਼ਾਹ? ਵੀ ਤੁਹਾਡੀ ਹਜ਼ਾਰਾਂ ਸਾਲਾਂ ਦੀ ਅਮਿਤ ਸ਼ਾਹ ਗੁਲਾਮੀ ਹੈ ਹਿੰਦ ਦੀ, ਵੱਖ-ਵੱਖ ਰਾਜਿਆਂ ਦੀ ਗੁਲਾਮੀ, ਮੁਗਲਾਂ ਦੀ ਗੁਲਾਮੀ। ਤੁਸੀਂ ਉਦੋਂ ਪਾਠ ਪੜ੍ਹਦੇ, ਸਾਡੇ ਗੁਰੂ ਪਾਠ ਪੜ੍ਹਦੇ ਸੀ। ਜਦੋਂ ਚਾਂਦਨੀ ਚੌਕ ਤੇ ਸੀਸ ਕਟਵਾਉਂਦੇ ਸੀ ਨਾ, ਤਾਂ ਜੇਲ੍ਹਾਂ 'ਚ ਬੈਠ ਕੇ ਪਾਠ ਪੜ੍ਹਦੇ ਸੀ। ਜਦੋਂ ਬੰਦ-ਬੰਦ ਕਟਾਉਂਦੀਆਂ ਸੀ, ਸਾਡੀਆਂ ਬੀਬੀਆਂ ਪਾਠ ਪੜ੍ਹਦੀਆਂ ਸੀ। ਤੇ ਤੁਹਾਡੇ ਦੇਸ਼ ਨੂੰ ਆਜ਼ਾਦ ਕਰਾਉਣ ਵਾਲਾ ਕੌਣ?
ਸਿੱਖ।
ਇਹ ਆਰਐਸਐਸ ਵਾਲੇ ਕਿੱਥੇ ਸੀ? ਆਜ਼ਾਦ ਨਹੀਂ ਕਰਵਾ ਸਕੇ ਨਾ।
ਨਹੀਂ।
ਸਾਡੇ ਸਰਹੱਦਾਂ ਦੀ ਰਾਖੀ ਇਹ ਫੌਜੀਆਂ ਨੇ ਕੀਤੀ ਆ ਤੇ ਇਸ ਦੇਸ਼ ਨੂੰ ਆਜ਼ਾਦ ਪੰਜਾਬ ਦੇ 80% ਲੋਕਾਂ ਨੇ ਫਾਂਸੀਆਂ ਦੇ ਰੱਸੇ ਚੁੰਮ ਕੇ ਕਰਾਇਆ ਤੇ ਇਹੀ ਇਹਨਾਂ ਨੂੰ ਅੱਖੜਦਾ। ਅੱਜ ਹਿੰਦ ਦੀ ਸਰਕਾਰ ਨੂੰ ਸਾਡੀ ਜਿਹੜੀ ਇਹ ਪੱਗ ਆ ਨਾ, ਗੁਰੂ ਸਾਹਿਬ ਨੇ ਸਾਨੂੰ ਜਿਹੜੀ ਪੱਗ ਦੇਤੀ, ਇਹ 'ਚ ਇੱਕ ਐਸੀ ਊਰਜਾ ਹੈਗੀ, ਐਸੀ ਸ਼ਕਤੀ ਆ, ਜਦੋਂ ਇਹ ਸਿਰ ਤੇ ਸਾਡੇ ਆ ਜਾਂਦੀ ਆ ਨਾ, ਫਿਰ ਇਹ ਹੱਕਾਂ ਵਾਸਤੇ ਲੜਦੀ ਆ, ਆਵਾਜ਼ ਬੁਲੰਦ ਕਰਦੀ ਆ। ਤੇ ਇਹ ਆਵਾਜ਼ ਫਿਰ ਇਹਨਾਂ ਨੂੰ ਚੰਗੀ ਨਹੀਂ ਲੱਗਦੀ। ਫਿਰ ਇਹ ਸਾਡੇ 'ਚ ਨਸ਼ੇ ਵੀ ਵਧਣਗੇ ਸਾਡੇ 'ਚ। ਹੁਣ ਸਾਡਾ ਸਿੱਖ ਲੀਡਰ ਹੀ ਹੈ ਨਹੀਂ।
ਸਾਡਾ ਇੱਕ ਲੀਡਰ ਪੈਦਾ ਹੋਇਆ, ਸੰਤ ਸਿਪਾਹੀ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ, ਤਾਂ ਉਹਨੂੰ ਕੀ ਕਿਹਾ ਗਿਆ? ਅੱਤਵਾਦੀ ਦਾ ਨਾਂ ਦੇ ਦਿੱਤਾ ਗਿਆ, ਸਿਰਫ ਸਿੱਖ ਹੋਣ ਦੇ ਨਾਤੇ। ਜਦੋਂ ਸਾਡਾ ਅਕਾਲ ਤਖਤ ਤੇ ਅਟੈਕ ਹੋਇਆ ਤੇ ਧਰਮੀ ਫੌਜੀ ਚੱਲੇ ਨਹੀਂ? ਧਰਮੀ ਫੌਜੀ ਚੱਲੇ ਨੇ, ਆ ਖੜੇ ਨੇ ਧਰਮੀ ਫੌਜੀ, ਠੀਕ ਆ। ਉਸ ਤੋਂ ਬਾਅਦ ਸਾਡਾ ਦੀਪ ਸਿੱਧੂ ਆਇਆ ਤੇ ਦੀਪ ਸਿੱਧੂ ਨੂੰ ਕੀ ਕਿਹਾ ਗਿਆ? ਗੱਦਾਰ। ਉਸ ਤੋਂ ਬਾਅਦ ਸਿੱਖ ਲੀਡਰ ਅੰਮ੍ਰਿਤਪਾਲ ਆ ਰਿਹਾ ਤੇ ਇਹਨੂੰ ਕੀ ਕਿਹਾ? ਏਜੰਸੀਆਂ ਦਾ ਬੰਦਾ। ਸਾਡੇ ਧਰਮ ਤੋਂ ਨਫ਼ਰਤ ਹੈ, ਸਾਡੇ ਮਾਨ ਮੱਤੇ ਇਤਿਹਾਸ ਤੋਂ ਇਹਨਾਂ ਨੂੰ ਨਫ਼ਰਤ ਹੈ, ਪਰ ਅਸੀਂ ਜ਼ੁਲਮ ਦੇ ਖਿਲਾਫ ਉੱਠੇ ਤੇ ਉੱਠਦੇ ਰਹਾਂਗੇ। ਧੰਨਵਾਦ ਜੀ।
ਸ਼ੁਕਰੀਆ ਬਾਈ।